ravneet singh bittu ਜਿੰਨੀ ਦੇਰ ਕਾਂਗਰਸ ਹੀ ਸੀ, ਉਨੀ ਦੇਰ ਕਾਂਗਰਸ ਦੇ ਗੁਣਗਾਨ ਕਰਦਾ ਰਿਹਾ, ਤੇ ਜਦੋਂ ਉਹਨੇ ਦੇਖਿਆ ਬੀਜੇਪੀ ਚੱਲ ਜਾਵਾਂ ਮੈਂ, ਤੇ ਉਹਨੇ ਇਹ ਵੀ ਨਹੀਂ ਸੋਚਿਆ ਕਿ ਮੇਰੇ ਪਿਓ ਦਾਦੇ ਦੀ ਕਾਂਗਰਸ ਨੂੰ ਕੀ ਦੇਣ। ਇਹ ਨਹੀਂ ਵੇਖਿਆ ਉਹਨੇ, ਉਹਨੇ ਆਪਣਾ ਹੀ ਸੋਚਿਆ।
ਰਾਹੁਲ ਗਾਂਧੀ ਦੇ ਬਿਆਨ ਤੋਂ ਬਾਅਦ ਰਵਨੀਤ ਬਿੱਟੂ ਨੇ ਸ਼ਰੇਆਮ ਕਿਹਾ, ਠੋਕ ਕੇ ਕਿਹਾ, ਕਹਿੰਦੇ ਗਾਂਧੀ ਪਰਿਵਾਰ ਨੇ ਜਿੰਨਾ ਨੁਕਸਾਨ ਕੀਤਾ ਓਨਾ ਕਿਸੇ ਹੋਰ ਨੇ ਕੀਤਾ ਹੀ ਨਹੀਂ ਪੰਜਾਬੀਆਂ ਦਾ, ਸਿੱਖਾਂ ਦਾ।
ਮੈਨੂੰ ਇਹ ਨਹੀਂ ਸਮਝ ਲੱਗੀ ਵੀ ਰਵਨੀਤ ਬਿੱਟੂ ਇੱਕ ਸੁਲਝਿਆ ਹੋਇਆ ਬੰਦਾ ਜਾਂ ਉਲਝਿਆ ਹੋਇਆ ਬੰਦਾ। ਕਈ ਜਗ੍ਹਾ ਤੇ ਇਤਿਹਾਸਕ ਗੁਰਦੁਆਰੇ ਢਾਏ ਗਏ। ਅੱਜ ਰਵਨੀਤ ਬਿੱਟੂ ਕੇਂਦਰ ਸਰਕਾਰ ਦੇ ਵਿੱਚ ਮੰਤਰੀ ਹੈ, ਇਹਨੂੰ ਕਹੋ ਨਾ ਗੁਰਦੁਆਰਾ ਗੋਦੜੀ ਸਾਹਿਬ ਬਣਵਾ ਦੇਵੇ ਉੱਥੇ। ਗੁਜਰਾਤ ਦੇ ਵਿੱਚ ਕਿੰਨੇ ਸਿੱਖਾਂ ਦਾ ਉਜਾੜਾ ਕੀਤਾ ਗਿਆ, ਉਹਦੇ ਬਾਰੇ ਕਿਉਂ ਨਹੀਂ ਬੋਲਦਾ? ਹੁਣ ਕਰ ਲਵੇ ਨਾ ਇੱਥੇ ਵੀ ਕੋਈ ਗੱਲ। ਜਿੱਥੇ ਵੇਖਿਆ ਤਵਾ ਪਰਾਤ ਉੱਥੇ ਗਾਵਾਂ ਸਾਰੀ ਰਾਤ, ਇਹਦੇ ਬਾਰੇ ਬਿੱਟੂ ਕੀ ਕਹੇਗਾ?
ਹਰਦੀਪ ਸਿੰਘ ਪੁਰੀ ਜਿਹੜੇ ਮੰਤਰੀ ਵੀ ਰਹੇ ਤੇ ਹੁਣ ਵੀ ਕੇਂਦਰ ਦੇ ਵਿੱਚ ਚੰਗੀ ਉੱਠਣੀ ਬੈਠਣੀ ਉਹਨਾਂ ਦੀ, ਉਹ ਕਹਿੰਦੇ ਆ ਕਿ ਰਾਹੁਲ ਗਾਂਧੀ ਨੇ ਜੋ ਬਿਆਨ ਕੀਤਾ, ਦਿਖਾਓ ਕਿੱਥੇ ਕਿਸੇ ਦੀ ਪੱਗ ਪਹਿਨਣ ਤੋਂ ਰੋਕਿਆ ਜਾ ਰਿਹਾ, ਕੜਾ ਪਹਿਨਣ ਤੋਂ ਰੋਕਿਆ ਜਾ ਰਿਹਾ। ਰਾਹੁਲ ਗਾਂਧੀ ਗਲਤ ਬਿਆਨ ਦੇ ਰਿਹਾ, ਉਹ ਵੀ ਬਗਾਨੀ ਧਰਤੀ ਤੇ ਜਾ ਕੇ।
ਸਿੱਖਾਂ ਉੱਤੇ ਜੋ ਅਤਿਆਚਾਰ ਹੋਏ ਉਹ ਨਜ਼ਰ ਨਹੀਂ ਆਏ। ਤੇ ਫਿਰ ਜੇ ਇਹ ਕਿਹਾ ਜਾਏ ਇੱਕੋ ਥੈਲੀ ਦੇ ਚੱਟੇ ਵੱਟੇ, ਭਾਵੇਂ ਉਹ ਹਰਦੀਪ ਹੈ ਤੇ ਭਾਵੇਂ ਉਹ ਬਿੱਟੂ ਹੈ, ਇਹਦੇ ਵਿੱਚ ਕੋਈ ਗਲਤ ਗੱਲ ਨਹੀਂ। ਚਰਚਾ ਵਿੱਚ ਰਹਿਣ ਵਾਸਤੇ ਇਹਨਾਂ ਨੂੰ ਇੱਕ ਵਧੀਆ ਕੰਮ ਲੱਭਿਆ ਹੋਇਆ, ਹੋਰ ਕੋਈ ਨਹੀਂ ਤੇ ਸਿੱਖਾਂ ਉੱਤੇ ਕੋਈ ਨਾ ਕੋਈ ਕਮੈਂਟ ਕਰ ਦਿਓ, ਪੁੱਠਾ ਕਰੋ ਸਿੱਧਾ ਕਰੋ, ਭਾਵੇਂ ਉਹ ਰਾਹੁਲ ਗਾਂਧੀ ਹੈ ਤੇ ਭਾਵੇਂ ਉਹ ਕੋਈ ਵੀ ਹੈ।
ਕਾਂਗਰਸ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਦਾ ਅਮਰੀਕਾ 'ਚ ਦਿੱਤਾ ਹੋਇਆ ਭਾਸ਼ਣ, ਦਿੱਤਾ ਹੋਇਆ ਬਿਆਨ ਚਰਚਾ ਦਾ ਵਿਸ਼ਾ ਤਾਂ ਹੈ ਹੀ। ਕੋਈ ਉਸ ਦੇ ਸਮਰਥਨ ਵਿੱਚ ਆਇਆ, ਖਾਸ ਕਰਕੇ ਭਾਜਪਾ ਦੀ ਲੀਡਰਸ਼ਿਪ, ਚਾਹੇ ਉਸ ਦੇ ਵਿੱਚ ਸਿੱਖ ਚਿਹਰੇ ਨੇ ਜਾਂ ਹਿੰਦੂ ਚਿਹਰੇ ਜਾਂ ਕਿਸੇ ਹੋਰ ਕਮਿਊਨਿਟੀ ਦੇ, ਉਹ ਸਾਰੇ ਵਿਰੋਧ ਕਰ ਰਿਹਾ ਕਿ ਰਾਹੁਲ ਗਾਂਧੀ ਨੂੰ ਅਜਿਹੀ ਟਿੱਪਣੀ ਤੋਂ ਬਚਣਾ ਚਾਹੀਦਾ ਸੀ, ਕਿਉਂ ਦਿੱਤੀ ਗਈ, ਉਹ ਵੀ ਬੇਗਾਨੀ ਧਰਤੀ 'ਤੇ ਜਾ ਕੇ। ਇਸ ਮਸਲੇ ਦੇ ਉੱਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ ਸਾਡੇ ਨਾਲ ਖੜੇ ਆ, ਉਹਨਾਂ ਨਾਲ ਗੱਲ ਕਰਦੇ ਆ ਕੀ ਕੀ ਸੋਚਦੇ ਆ, ਕੀ ਨਜ਼ਰੀਆ ਰੱਖਦੇ ਆ, ਕਾਨੂੰਨਨ ਤੌਰ ਤੇ ਰਾਹੁਲ ਗਾਂਧੀ ਠੀਕ ਹੈ ਜਾਂ ਭਾਜਪਾ ਦੀ ਲੀਡਰਸ਼ਿਪ। ਪਹਿਲੀ ਗੱਲ ਤਾਂ ਇਹ ਹੈ ਜੀ, ਜਦੋਂ ਦਾ ਇਹ ਬਿਆਨ ਸਾਹਮਣੇ ਆਇਆ ਉਸ ਤੋਂ ਬਾਅਦ ਇਸ ਦੇ ਉੱਤੇ ਪੜਚੋਲ ਕਰਦੇ ਆ ਬਹੁਤ ਸਾਰੇ ਲੋਕਾਂ ਨੇ ਆਪਣੀ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ। ਤੁਸੀਂ ਸਾਰਿਆਂ ਦੀਆਂ ਗੱਲਾਂ ਸੁਣ ਕੇ ਨਿਚੋੜ ਕੀ ਕੱਢਿਆ, ਰਾਹੁਲ ਗਾਂਧੀ ਕਿੱਥੇ ਗਲਤ ਹੈ ਤੇ ਕਿੱਥੇ ਸਹੀ ਹੈ?
ਅੱਜ ਮੈਨੂੰ ਗੁਰੂ ਨਾਨਕ ਸਾਹਿਬ ਦੀ ਬਾਣੀ ਯਾਦ ਆ ਰਹੀ ਹੈ, ਰੋਟੀਆਂ ਕਾਰਨ ਪੂਰੇ ਤਾਲ। ਉਹਨਾਂ ਨੇ ਇਹ ਉਚਾਰਨ ਕੀਤਾ ਸੀ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲੋਂ, ਜਦੋਂ ਉਹਨਾਂ ਨੇ ਇਹ ਕਿਹਾ ਸੀ, ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਨ ਫੇਰਨ ਸਿਰ, ਉੱਡੀ ਉਡਰਾਵਾ ਝਾਟੇ ਪਾਵੇ, ਵੇਖੇ ਲੋਕ ਹੱਸੇ ਕਰ ਜਾਵੇਂ, ਰੋਟੀਆਂ ਕਾਰਨ ਪੂਰੇ ਤਾਲ। ਇਹ ਰੋਜ਼ ਸਵੇਰੇ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਹੈ, ਇਹ ਸ਼ਬਦ ਦਾ ਗਾਇਨ ਹੁੰਦਾ ਹੈ।
ਅਰਥ ਕੀ ਨੇ ਇਸ ਦੇ?
ਇਸ ਦਾ ਅਰਥ ਇਹ ਹੈ ਬਈ ਰੋਟੀਆਂ ਦੇ ਕਾਰਨ, ਜਿਵੇਂ ਅਸੀਂ ਜੇ ਇਹਨੂੰ ਸਰਲ ਸ਼ਬਦਾਂ ਵਿੱਚ ਪੰਜਾਬੀ ਦੇ ਅਖਾਣ ਵਿੱਚ ਇਹ ਕਹਿ ਲਈਏ, ਜਿੱਥੇ ਵੇਖਿਆ ਤਵਾ ਪਰਾਤ ਉੱਥੇ ਗਾਵਾਂ ਸਾਰੀ ਰਾਤ।
ਬੜਾ ਸਾਫ਼ ਤੇ ਸਪਸ਼ਟ ਅਰਥ ਹੈ, ਇਹਦੇ ਅਰਥਾਂ ਦੀ ਕੋਈ ਜ਼ਰੂਰਤ ਨਹੀਂ। ਇਹ ਇੱਕ ਜਿਹੜਾ ਅਨਰਥ ਹੋ ਰਿਹਾ, ਇਹ ਗੁਰੂ ਸਾਹਿਬ ਨੇ ਸਾਢੇ ਪੰਜ ਸੌ ਸਾਲ ਪਹਿਲੋਂ ਦੱਸ ਦਿੱਤਾ ਸੀ ਵੀ ਇਹ ਸਮਾਂ ਆਉਣ ਵਾਲਾ ਹੈ ਔਰ ਆਇਆ। ਹੁਣ ਤੁਸੀਂ ਇਹ ਦੇਖੋ, ਰਵਨੀਤ ਸਿੰਘ ਬਿੱਟੂ ਜਿੰਨੀ ਦੇਰ ਕਾਂਗਰਸ ਹੀ ਸੀ ਉਨੀ ਦੇਰ ਕਾਂਗਰਸ ਦੇ ਗੁਣਗਾਨ ਕਰਦਾ ਰਿਹਾ, ਤੇ ਜਦੋਂ ਉਹਨੇ ਦੇਖਿਆ ਬੀਜੇਪੀ ਚੱਲ ਜਾਵਾਂ ਮੈਂ, ਤੇ ਉਹਨੇ ਇਹ ਵੀ ਨਹੀਂ ਸੋਚਿਆ ਕਿ ਮੇਰੇ ਪਿਓ ਦਾਦੇ ਦੀ ਕਾਂਗਰਸ ਨੂੰ ਕੀ ਦੇਣ ਹੈ ਜਾਂ ਕੀ ਉਹਨਾਂ ਪ੍ਰਤੀ ਜਿਹੜੀ ਹੈ ਕੁਰਬਾਨੀ ਹੈ।
ਹੂੰ ਹੂੰ
ਇਹ ਨਹੀਂ ਵੇਖਿਆ ਉਹਨੇ, ਉਹਨੇ ਆਪਣਾ ਹੀ ਸੋਚਿਆ।
ਪਰ ਰਾਹੁਲ ਗਾਂਧੀ ਦੇ ਬਿਆਨ ਤੋਂ ਬਾਅਦ ਰਵਨੀਤ ਬਿੱਟੂ ਨੇ ਸ਼ਰੇਆਮ ਕਿਹਾ, ਠੋਕ ਕੇ ਕਿਹਾ, ਕਹਿੰਦੇ ਗਾਂਧੀ ਪਰਿਵਾਰ ਨੇ ਜਿੰਨਾ ਨੁਕਸਾਨ ਕੀਤਾ ਓਨਾ ਕਿਸੇ ਹੋਰ ਨੇ ਕੀਤਾ ਹੀ ਨਹੀਂ ਪੰਜਾਬੀਆਂ ਦਾ, ਸਿੱਖਾਂ ਦਾ।
ਮੈਨੂੰ ਇਹ ਨਹੀਂ ਸਮਝ ਲੱਗੀ ਵੀ ਰਵਨੀਤ ਬਿੱਟੂ ਇੱਕ ਸੁਲਝਿਆ ਹੋਇਆ ਬੰਦਾ ਜਾਂ ਉਲਝਿਆ ਹੋਇਆ ਬੰਦਾ, ਇਹ ਨਹੀਂ ਸਮਝ ਲੱਗ ਰਹੀ ਅਜੇ ਤੱਕ ਮੈਨੂੰ ਕਿਸ ਵਜ੍ਹਾ ਕਰਕੇ। ਇਸ ਦਾ ਮਤਲਬ ਇਹ ਹੈ ਜੋ ਉਹਦੇ ਬਾਪ ਦਾਦੇ ਨੇ ਕੀਤਾ ਸੀ, ਇਹ ਕਹਿ ਰਿਹਾ ਵੀ ਮੇਰਾ ਬਾਪ ਦਾਦਾ ਗਲਤ ਸਨ। ਇਸ ਚੀਜ਼ ਦਾ ਉਹ ਇਹ ਜਿਹੜਾ ਸੰਦੇਸ਼ ਦੇ ਰਿਹਾ। ਔਰ ਜੋ ਅੱਜ ਉਹਨੂੰ ਮਿਲਿਆ ਕਾਂਗਰਸ ਤੋਂ, ਦੋ ਵਾਰੀ ਐਮਪੀ ਬਣਿਆ, ਅੱਜ ਤੀਜੀ ਵਾਰੀ ਇਲੈਕਸ਼ਨ ਹਾਰ ਗਿਆ ਤੇ ਉਹਨੂੰ ਬੀਜੇਪੀ ਨੇ ਮੰਤਰੀ ਬਣਾ ਦਿੱਤਾ। ਤੇ ਇਸ ਵਜ੍ਹਾ ਕਰਕੇ ਬੀਜੇਪੀ ਦਾ ਨਾਅਰਾ ਸੀ ਕਾਂਗਰਸ ਮੁਕਤ ਭਾਰਤ, ਤੇ ਬੀਜੇਪੀ ਦੇ ਵਿੱਚ ਜਿੰਨੇ ਲੋਕ ਰਵਨੀਤ ਬਿੱਟੂ ਵੱਲੇ ਚਲੇ ਗਏ ਉਹ ਕਾਂਗਰਸੀ ਸਨ। ਜਦੋਂ ਉੱਥੇ ਚਲੇ ਗਏ ਤੇ ਫਿਰ ਉਹ ਬੀਜੇਪੀ ਮੁਕਤ ਹੋਏ ਜਾਂ ਬੀਜੇਪੀ ਵਿੱਚ ਵਾਇਰਸ ਆ ਗਿਆ ਕਾਂਗਰਸ ਦਾ ਜਾਂ ਕੀ ਹੋ ਗਿਆ, ਇਹਦੇ ਉੱਤੇ ਰਵਨੀਤ ਬਿੱਟੂ ਗੱਲ ਕਰਨਗੇ। ਗੱਲ ਰਵਨੀਤ ਬਿੱਟੂ ਨੂੰ ਉਦੋਂ ਵੀ ਕਰਨੀ ਬਣਦੀ ਸੀ ਜਦੋਂ ਕਈ ਜਗ੍ਹਾ ਤੇ ਇਤਿਹਾਸਕ ਗੁਰਦੁਆਰੇ ਢਾਏ ਗਏ। ਅੱਜ ਰਵਨੀਤ ਬਿੱਟੂ ਕੇਂਦਰ ਸਰਕਾਰ ਦੇ ਵਿੱਚ ਮੰਤਰੀ ਆ, ਇਹਨੂੰ ਕਹੋ ਨਾ ਗੁਰਦੁਆਰਾ ਗੋਦੜੀ ਸਾਹਿਬ ਬਣਵਾ ਦੇਵੇ ਉੱਥੇ ਹਜ਼ੂਰ, ਉੱਥੇ ਹਰਿਦੁਆਰ ਦੇ ਵਿੱਚ, ਜਿਸ ਦਾ ਗੁਰੂ ਨਾਨਕ ਸਾਹਿਬ ਨਾਲ ਤਲਕ ਸੀ। ਔਰ ਯੋਗੀ ਸਰਕਾਰ ਹੈ, ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਹੈ। ਜੇ ਬਿੱਟੂ ਇੰਨਾ ਹੀ ਆਪਣੇ ਆਪ ਨੂੰ ਅਕਲਮੰਦ ਤੇ ਪਾਵਰਫੁਲ ਸਮਝਦਾ ਹੈ ਤੇ ਇੰਨਾ ਕੰਮ ਕਰ ਲਵੇ ਸਿੱਖਾਂ ਲਈ। ਮੰਗੂ ਮਠ ਗੁਰਦੁਆਰਾ ਉੜੀਸਾ ਹੀ ਢਾਇਆ ਗਿਆ, ਇਸ ਵੇਲੇ ਬੀਜੇਪੀ ਸਰਕਾਰ ਹੈ ਉੱਥੇ, ਕਰਦੇ ਉਹਦਾ ਵੀ ਕੰਮ। ਗੁਜਰਾਤ ਦੇ ਵਿੱਚ ਕਿੰਨੇ ਸਿੱਖਾਂ ਦਾ ਉਜਾੜਾ ਕੀਤਾ ਗਿਆ, ਉਹਦੇ ਬਾਰੇ ਕਿਉਂ ਨਹੀਂ ਬੋਲਦਾ? ਹੁਣ ਕਰ ਲਵੇ ਨਾ ਇੱਥੇ ਵੀ ਕੋਈ ਗੱਲ। ਇਹ ਚੀਜ਼ ਇਹ ਹੈ ਵੀ ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ, ਬਹੁਤ ਸੁਖਾਲੀਆਂ ਨੇ ਗੱਲਾਂ ਕਰਨੀਆਂ। ਤੇ ਜੇ ਇਹ ਗੱਲ ਨੂੰ ਕਿਹਾ ਜਾਏ ਜਿੱਥੇ ਵੇਖਿਆ ਤਵਾ ਪਰਾਤ ਉੱਥੇ ਗਾਵਾਂ ਸਾਰੀ ਰਾਤ, ਇਹਦੇ ਬਾਰੇ ਬਿੱਟੂ ਕੀ ਕਹੇਗਾ?
ਹਰਦੀਪ ਸਿੰਘ ਪੁਰੀ ਜਿਹੜੇ ਮੰਤਰੀ ਵੀ ਰਹੇ ਤੇ ਹੁਣ ਵੀ ਕੇਂਦਰ ਦੇ ਵਿੱਚ ਚੰਗੀ ਉੱਠਣੀ ਬੈਠਣੀ ਉਹਨਾਂ ਦੀ, ਉਹ ਕਹਿੰਦੇ ਹੈ ਕਿ ਰਾਹੁਲ ਗਾਂਧੀ ਨੇ ਜੋ ਬਿਆਨ ਕੀਤਾ, ਦਿਖਾਓ ਕਿੱਥੇ ਕਿਸੇ ਦੀ ਪੱਗ ਪਹਿਨਣ ਤੋਂ ਰੋਕਿਆ ਜਾ ਰਿਹਾ, ਕੜਾ ਪਹਿਨਣ ਤੋਂ ਰੋਕਿਆ ਜਾ ਰਿਹਾ। ਰਾਹੁਲ ਗਾਂਧੀ ਗਲਤ ਬਿਆਨ ਦੇ ਰਿਹਾ, ਉਹ ਵੀ ਬਗਾਨੀ ਧਰਤੀ ਤੇ ਜਾ ਕੇ।
ਚੀਜ਼ ਇਹ ਹੈ, ਹਰਦੀਪ ਪੁਰੀ ਨੂੰ ਹਰਿਦੁਆਰ ਦਾ ਗੁਰਦੁਆਰਾ ਨਜ਼ਰ ਨਹੀਂ ਆਇਆ? ਪਿਛਲੇ ਦਸ ਸਾਲ ਤੋਂ ਸਰਕਾਰੀ ਬੈਠਾ, ਤੀਜੀ ਟਰਮ ਦੇ ਵਿੱਚ ਫੇਰ ਬੈਠਾ। ਹਰਦੀਪ ਪੁਰੀ ਨੂੰ ਮੰਗੂ ਮਠ ਗੁਰਦੁਆਰਾ ਨਜ਼ਰ ਨਹੀਂ ਆਇਆ? ਜਿੰਨੇ ਹੋਰ ਗੁਰਦੁਆਰੇ ਦੇਸ਼ ਵਿੱਚ ਢਾਏ ਗਏ, ਉਹ ਨਜ਼ਰ ਨਹੀਂ ਆਏ? ਸਿੱਖਾਂ ਉੱਤੇ ਜੋ ਅਤਿਆਚਾਰ ਹੋਏ, ਉਹ ਨਜ਼ਰ ਨਹੀਂ ਆਏ? ਤੇ ਫਿਰ ਜੇ ਇਹ ਕਿਹਾ ਜਾਏ ਇੱਕੋ ਥੈਲੀ ਦੇ ਚੱਟੇ ਵੱਟੇ, ਭਾਵੇਂ ਉਹ ਹਰਦੀਪ ਹੈ ਤੇ ਭਾਵੇਂ ਉਹ ਬਿੱਟੂ ਹੈ, ਇਹਦੇ ਵਿੱਚ ਕੋਈ ਗਲਤ ਗੱਲ ਨਹੀਂ। ਇਹ ਗੱਲ ਅਸੀਂ ਦੋ ਭਰਾ ਇਕੱਠੇ, ਖਾਣ ਪੀਣ ਨੂੰ ਅੱਡੋ ਅੱਡੀ ਤੇ ਲੜਨ ਨੂੰ ਅਸੀਂ ਇਕੱਠੇ, ਇਹ ਗੱਲ ਹੀ ਨਹੀਂ ਇਹਨਾਂ ਵਿੱਚ।
ਇਹਦਾ ਮਤਲਬ ਰਾਹੁਲ ਗਾਂਧੀ ਨੇ ਇੱਕ ਕਮਿਊਨਿਟੀ ਬਾਰੇ ਨਹੀਂ, ਉਹ ਵੱਖਰੀ ਗੱਲ ਹੈ ਕਿ ਇੱਕ ਸਾਹਮਣੇ ਬੈਠੇ ਸਿੱਖ ਭਲਿੰਦਰ ਸਿੰਘ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਕਹਿ ਦਿੱਤਾ ਗਿਆ ਕਿ ਆਪਣੇ ਹੀ ਜੇਕਰ ਭਾਰਤ ਦੇ ਵਿੱਚ ਰਹਿ ਕੇ ਕੋਈ ਗੁਰਦੁਆਰੇ ਜਾ ਸਕਦਾ ਕਿ ਨਹੀਂ ਜਾ ਸਕਦਾ, ਕੜਾ ਪਹਿਨ ਸਕਦਾ ਕਿ ਨਹੀਂ ਪਹਿਨ ਸਕਦਾ, ਪੱਗ ਪਹਿਨ ਸਕਦਾ ਕਿ ਨਹੀਂ ਪਾ ਸਕਦਾ, ਬੰਨ ਸਕਦਾ ਕਿ ਨਹੀਂ ਬੰਨ ਸਕਦਾ। ਕਹਿੰਦੇ ਇਹ ਲੜਾਈ ਅਸਲ ਦੇ ਵਿੱਚ ਇਹ ਕਿਸੇ ਇੱਕ ਧਰਮ ਦੀ ਨਹੀਂ, ਕਹਿੰਦੇ ਸਾਰੇ ਧਰਮਾਂ ਦੇ ਵਿੱਚ ਆਜ਼ਾਦੀ ਦੀ ਹੋਂਦ ਦੀ ਲੜਾਈ ਹੈ ਸਾਡੀ, ਇਹਦੇ ਬਾਰੇ ਚਰਚਾ ਚੱਲਦੀ ਹੈ।
ਚੀਜ਼ ਇਹ ਹੈ, ਚਰਚਾ ਵਿੱਚ ਰਹਿਣ ਵਾਸਤੇ ਇਹਨਾਂ ਨੂੰ ਇੱਕ ਵਧੀਆ ਕੰਮ ਲੱਭਿਆ ਹੋਇਆ, ਹੋਰ ਕੋਈ ਨਹੀਂ ਤੇ ਸਿੱਖਾਂ ਉੱਤੇ ਕੋਈ ਨਾ ਕੋਈ ਕਮੈਂਟ ਕਰ ਦਿਓ, ਪੁੱਠਾ ਕਰੋ ਸਿੱਧਾ ਕਰੋ, ਭਾਵੇਂ ਉਹ ਰਾਹੁਲ ਗਾਂਧੀ ਹੈ ਤੇ ਭਾਵੇਂ ਉਹ ਕੋਈ ਵੀ ਹੈ। ਇਹ ਅੱਜ ਪ੍ਰਧਾਨ ਮੰਤਰੀ narendra modi ਐਮਰਜੈਂਸੀ ਦੇ ਵਿੱਚ ਸਿੱਖੀ ਦੇ ਭੇਸ ਦੇ ਵਿੱਚ ਇਹ ਭੇਸ ਵਟਾ ਕੇ ਰਿਹਾ ਤੇ ਅੱਜ ਸਿੱਖਾਂ ਦਾ ਵੈਰੀ ਇਹ ਕਿਉਂ ਗਰਦਾਨਿਆ ਜਾ ਰਿਹਾ, ਕਿਸ ਵਜ੍ਹਾ ਕਰਕੇ ਗਰਦਾਨਿਆ ਜਾ ਰਿਹਾ? ਅੱਜ ਮਨਜਿੰਦਰ ਸਿੰਘ ਸਰਸਾ ਵੀ ਨਹੀਂ ਬੋਲਦਾ, ਉਹ ਵੀ ਬੀਜੇਪੀ 'ਚ ਹੈ।
ਤੇ ਫਿਰ ਜਿਹੜੇ ਸਿੱਖਾਂ ਨੂੰ ਇਕੱਠੇ ਕਰਕੇ ਪ੍ਰਧਾਨ ਮੰਤਰੀ narendra modi ਗੱਲ ਨਾਲ ਲਾਉਂਦੇ ਨੇ, ਤਸਵੀਰਾਂ ਆਉਂਦੀਆਂ ਨੇ, ਕਈ ਸਮਾਗਮ ਸਿੱਖਾਂ ਲਈ ਖਾਸ ਤੌਰ ਤੇ ਰੱਖੇ ਜਾਂਦੇ ਰਹੇ ਆ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਜਿਹੜੀ ਤਾਕਤ ਸੀ ਉਸ ਰਾਜ ਦੀ, ਉਸ ਨੂੰ ਖੇਰੋਂ ਖੇਰੋਂ ਕਰਨ ਵਾਲੇ ਕੌਣ ਸਨ? ਡੋਗਰੇ ਸਰਦਾਰ ਪਹਿਲੇ ਨੰਬਰ ਤੇ ਆਉਂਦੇ ਆ, ਜਿਨ੍ਹਾਂ ਨੇ ਗਦਾਰੀ ਕੀਤੀ। ਜਿਹੜੇ ਇੱਧਰ ਦੇ ਰਾਜੇ ਸੀ, ਉਹਨਾਂ ਨੇ ਬਾਰੂਦ ਦੀ ਜਗ੍ਹਾ ਤੇ ਸਰੋਂ ਭੇਜ ਦਿੱਤੀ ਸੀ ਬੋਰੀਆਂ ਵਿੱਚ ਪਾ ਕੇ। ਗੋਲੀਆਂ ਦੀ ਵਜ੍ਹਾ ਨਾ ਹੋਣ ਕਰਕੇ ਸਿੱਖ ਫੌਜ ਹਾਰੀ ਔਰ ਸ਼ਾਹ ਮੁਹੰਮਦ ਜੰਗ ਸਿੰਘਾਂ ਤੇ ਫਰੰਗੀਆਂ ਦੇ ਵਿੱਚ ਇਸ ਗੱਲ ਦੀ ਤਾਈਦ ਕਰਦਾ। ਅੱਜ ਹੋਵੇ ਸਰਕਾਰ ਤੇ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਵੀ ਅੰਤ ਨੂੰ ਆ ਰਹੇ ਆ। ਜੇ ਉਹ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਅੱਜ ਜ਼ਿੰਦਾ ਹੁੰਦਾ, ਸਿੱਖ ਫੌਜ ਕਦੀ ਨਹੀਂ ਸੀ ਹਾਰਦੀ। ਔਰ ਇਹ ਜਿਹੜੀ ਗੱਲ ਇੱਕ ਹੁੰਦੀ ਹੈ, ਇਹ ਕਿਸੇ ਵੀ ਤਰ੍ਹਾਂ ਹੁੰਦੀ ਹੈ। ਮੈਨੂੰ ਇੱਕ ਗੱਲ ਯਾਦ ਹੈ, ਸ਼ਾਇਦ ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਜਾਂ ਨਹੀਂ ਕੀਤੀ ਸੀ। ਜਨਰਲ ਬਿਕਰਮ ਸਿੰਘ ਹੁਸ਼ਿਆਰਪੁਰ ਤੋਂ, ਜੇ ਮੈਂ ਭੁੱਲਦਾ ਨਹੀਂ, ਉਹ ਪਿੰਡ ਛੁੱਟੀ ਆ ਗਏ ਔਰ ਉਹ ਜਨਰਲ ਸੀਗਾ। ਪੰਡਿਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਹੁੰਦੇ ਸੀ, ਉਹਨਾਂ ਦੇ ਵੇਲਿਆਂ ਦੀ ਗੱਲ ਹੈ। ਉਹਨਾਂ ਨੂੰ ਇੱਕ ਮਾਤਾ ਨੇ ਆ ਕੇ ਕਿਹਾ ਬਈ ਪੁੱਤ ਤੇਰਾ ਕੀ ਹਾਲ ਹੈ? ਕਿਉਂਕਿ ਪਿੰਡਾਂ ਦੇ ਵਿੱਚ ਹਰ ਘਰ ਦੇ ਵਿੱਚ ਜਦੋਂ ਵੀ ਕੋਈ ਜੀ ਆਉਂਦਾ, ਬਾਹਰੋਂ ਪ੍ਰਾਹੁਣਾ ਆਉਂਦਾ, ਕੁਛ ਹੈ, ਉਹਦੀ ਪ੍ਰਾਹੁਣਾ ਨਿਵਾਜ਼ੀ ਇੱਦਾਂ ਕੀਤੀ ਜਾਂਦੀ ਹੈ। ਹਰ ਬੰਦਾ ਆਏਗਾ ਮਿਲਣ ਲਈ ਤੇ ਉਹ ਵੀ ਜਾਏਗਾ ਹਰ ਇੱਕ ਦੇ ਘਰ ਵਿੱਚ। ਇਹ ਪੰਜਾਬ ਦੀ ਪ੍ਰਾਹੁਣਾਚਾਰੀ ਜਿਹੜੀ ਹੈ ਹੁੰਦੀ ਸੀ। ਮਾਤਾ ਆਈ ਤੇ ਨਾਲ ਉਹਦੀ ਜਵਾਨ ਧੀ ਸੀ ਨਾਲ, ਤਾਂ ਉਹਨੇ ਪੁੱਛਿਆ ਪੈਰਾਂ ਨੂੰ ਹੱਥ ਲਾ ਕੇ, ਮਾਤਾ ਜੀ ਕੀ ਹਾਲ ਹੈ? ਪੈਰਾਂ ਨੂੰ ਹੱਥ ਲਾਇਆ ਉਹਨੇ ਮਾਤਾ ਦੇ, ਉਹਨੇ ਇਹ ਨਹੀਂ ਸੋਚਿਆ ਵੀ ਮੈਂ ਜਨਰਲ ਹਾਂ। ਤੇ ਮਾਂ ਦੇ ਅੱਥਰੂ ਡਿੱਗ ਪਏ। ਮਾਂ ਕਹਿੰਦੀ, ਪੁੱਤਰ ਮੈਂ ਕੀ ਦੱਸਾਂ, ਇੱਥੋਂ ਦਾ ਜਿਹੜਾ ਐਸ ਪੀ ਹੈ, ਉਦੋਂ ਐਸ ਪੀ ਹੁੰਦਾ ਸੀ, ਐਸ ਐਸ ਪੀ ਨਹੀਂ ਸੀ ਹੁੰਦਾ, ਉਹ ਤੰਗ ਬੜਾ ਕਰਦਾ, ਪਰੇਸ਼ਾਨ ਬੜਾ ਕਰਦਾ। ਉਹ ਕਹਿੰਦਾ, ਅੱਛਾ ਮਾਤਾ ਮੈਂ ਦਸ ਪੰਦਰਾਂ ਦਿਨ ਦੀ ਛੁੱਟੀ ਆਇਆ, ਜੇ ਉਹ ਆਇਆ ਦੁਬਾਰਾ ਤੇ ਮੈਨੂੰ ਦੱਸੀ, ਮੈਂ ਦੇਖਦਾ। ਬਸ ਇੰਨੀ ਗੱਲ ਉਹਨੇ ਕਹੀ। ਐਸ ਪੀ ਦੀ ਕਿਸਮਤ ਮਾੜੀ, ਆ ਗਿਆ। ਤੇ ਮਾਂ ਨੂੰ ਉਹਨੇ ਇਹ ਕਹਿ ਕੇ ਭੇਜਿਆ ਸੀ ਵੀ ਮੈਨੂੰ ਕਿਸੇ ਬੱਚੇ ਹੱਥ, ਚਿੜੀ ਹੱਥ ਸੁਨੇਹਾ ਭੇਜ ਦਈਂ, ਮੈਂ ਉਸੇ ਵੇਲੇ ਆ ਜਾਵਾਂਗਾ। ਤੇ ਛੋਟਾ ਬੱਚਾ ਭੱਜਦਾ ਆਇਆ ਇੱਕ, ਉਹਨੇ ਦੱਸਿਆ ਜਨਰਲ ਨੇ ਜੁੱਤੀ ਨਹੀਂ ਪਾਈ, ਨੰਗੇ ਪੈਰੀਂ ਉਹਦੇ ਘਰ ਵੱਲ ਚਲਾ ਗਿਆ ਵੀ ਇੱਕ ਸਕਿੰਟ ਵੀ ਵੇਸਟ ਨਹੀਂ ਕਰਨਾ। ਉਦੋਂ ਦੇ ਜਨਰਲ, ਸਿੱਖ ਜਨਰਲ ਇਹ ਹੁੰਦੇ ਸਨ। ਉਸ ਨੇ ਜਾ ਕੇ ਦੇਖਿਆ, ਅੱਖਾਂ ਨਾਲ ਦੇਖ ਲਿਆ। ਉਸ ਨੇ ਉਹਦੀਆਂ ਇੱਥੇ ਜਿਹੜੀਆਂ ਫੀਤੀਆਂ ਲੱਗੀਆਂ ਸੀ ਇੱਦਾਂ ਫੜ ਕੇ ਉਧੇੜਤੀਆਂ। ਨਾਲ ਉਹਨੂੰ ਕਿਹਾ ਆਪਣੇ ਆਈ ਜੀ, ਉਦੋਂ ਆਈ ਜੀ ਹੁੰਦਾ ਸੀ ਪੰਜਾਬ ਦੇ ਵਿੱਚ, ਅੱਜ ਕੱਲ੍ਹ ਦੀ ਢੇਰੀ ਏ ਡੀ ਜੀ ਪੀ ਵਰਗੀ ਨਹੀਂ ਸੀ ਹੁੰਦੀ ਬਈ ਪੰਦਰਾਂ ਵੀਹ ਏ ਡੀ ਜੀ ਪੀ ਹੈ, ਇੱਕ ਡੀ ਜੀ ਪੀ ਹੈ, ਤੇ ਇੱਦਾਂ ਨਹੀਂ ਸੀ ਹੁੰਦਾ। ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਤੇ ਚੰਡੀਗੜ੍ਹ, ਇਸ ਖਿੱਤੇ ਨੂੰ ਸਿਰਫ ਆਈ ਜੀ ਕੰਟਰੋਲ ਕਰਦਾ ਸੀ। ਜਾ ਕੇ ਆਪਣੇ ਅਸ਼ਵਨੀ ਕੁਮਾਰ ਨੂੰ ਕਹਿ ਜਨਰਲ ਬਿਕਰਮ ਸਿੰਘ ਨੇ ਮੇਰੀਆਂ ਫੀਤੀਆਂ ਲਾਹ ਲਈਆਂ। ਉਹ ਭੱਜਿਆ ਗਿਆ ਅਸ਼ਵਨੀ ਕੁਮਾਰ ਕੋਲ। ਅਸ਼ਵਨੀ ਕੁਮਾਰ ਕਹਿੰਦਾ, ਜਨਰਲ ਬਿਕਰਮ ਸਿੰਘ ਦੀਆਂ ਲੱਥੀਆਂ ਫੀਤੀਆਂ ਮੈਂ ਤਾਂ ਕੀ ਪ੍ਰਧਾਨ ਮੰਤਰੀ ਵੀ ਨਹੀਂ ਲਵਾ ਸਕਦਾ, ਪ੍ਰਧਾਨ ਮੰਤਰੀ ਦਾ ਪਿਓ ਵੀ ਨਹੀਂ ਲਵਾ ਸਕਦਾ। ਇਹ ਸੀ ਉਸ ਵੇਲੇ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਤਾਕਤ। ਅੱਜ ਹੈ? ਅੱਜ ਤੁਸੀਂ ਵੀ ਸਵਾਲ ਕਰਦੇ ਹੋ ਇਸ ਜਗ੍ਹਾ ਤੇ। ਅੱਜ ਉਹ ਲੋਕ ਗੱਲਾਂ ਕਰਦੇ ਨੇ, ਚਾਲੋਂ ਕੁੱਥੀ ਡੂਮਣੀ ਗਾਏ ਤਾਲ ਬੇਤਾਲ, ਇਦਾਂ ਦੇ ਲੋਕ ਗੱਲ ਕਰਦੇ ਆ। ਆ ਹੁਣੇ ਜਿਹਾ ਮੈਂ ਇੱਕ ਬਿਆਨ ਸੁਣਦਾ ਪਿਆ ਸਾਂ ਅਮੋਲ ਗਗਨ ਦਾ, ਮਾਨ ਦਾ, ਮੰਤਰੀ ਪੰਜਾਬ ਦੀ ਹੈ। ਕੇਜਰੀਵਾਲ ਦੇ ਬਾਹਰ ਆਉਂਦੀ ਉਹਨੇ ਖੁਸ਼ੀ ਬੜੀ ਮਨਾਈ ਆ, ਤੇ ਉਹ ਆਪਣਾ ਸ਼ਿਸ਼ਟਾਚਾਰ ਤੇ ਪੰਜਾਬੀ ਜ਼ੁਬਾਨ ਹੀ ਭੁੱਲ ਗਈ ਆ।
ਜੇ ਆਪਣਾ ਤੁਸੀਂ ਖਾਣ ਪੀਣ, ਰਹਿਣ ਸਹਿਣ, ਬੋਲੀ ਭੁੱਲ ਜਾਓਗੇ ਤੇ ਤੁਸੀਂ ਤੁਹਾਨੂੰ ਕਿਹਦੇ ਵਿਚਾਰੇ ਹੋ ਤੇ ਤੁਸੀਂ ਕਿਹੜੇ ਕਿਨਾਰੇ ਹੋ, ਇਹ ਗੱਲ ਤੁਹਾਨੂੰ ਜੇ ਕੋਈ ਪੁੱਛੇ।
ਕਿਸੇ ਪਾਰਟੀ ਦਾ ਸੁਪਰੀਮੋ ਹੋਵੇ ਔਰ ਉਸ ਪਾਰਟੀ ਦੀ ਸਰਕਾਰ ਦੇ ਅੰਦਰ ਚਾਹੇ ਮੰਤਰੀ ਹੈ, ਚਾਹੇ ਕੋਈ ਸੰਤਰੀ ਹੈ, ਉਹਨੂੰ ਖੁਸ਼ੀ ਤੇ ਹੋਏਗੀ। ਉਹਨਾਂ ਨੇ ਤਾਂ ਚਾਅ ਮਨਾਇਆ, ਭੰਗੜੇ ਪਾਏ ਨੇ ਕਿ ਸਾਡਾ ਸੁਪਰੀਮੋ ਬਾਹਰ ਆ ਗਿਆ।
ਤੇ ਚੀਜ਼ ਇਹ ਹੈ, ਜੇ ਸੁਪਰੀਮੋ ਬਾਹਰ ਆ ਗਿਆ ਤੇ ਇਸ ਦਾ ਮਤਲਬ ਇਹ ਹੈ ਵੀ ਗਿਆਨ ਵਿਹੂਣਾ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਇਹਨੂੰ ਬੀਬਾ ਨੂੰ ਇਹ ਹੀ ਨਹੀਂ ਪਤਾ ਕਿ ਮੈਂ ਆਪਣੀ ਪੰਜਾਬੀ ਭੁੱਲ ਗਈ ਹਾਂ। ਇਹ ਸਿਗਨਲ ਕਿੱਥੋਂ ਤੱਕ ਜਾਂਦਾ ਹੈ? ਇਹ ਦੇਸ਼ ਦੇ, ਪੰਜਾਬ ਦੇਸ਼ ਦੇ ਗੱਦਾਰ ਗਿਣੇ ਜਾਣਗੇ, ਇਹਨਾਂ ਨੂੰ ਮੰਤਰੀ ਰਹਿਣ ਦਾ ਹੱਕ ਹੈ ਜਾਂ ਨਹੀਂ? ਇਹ ਸਵਾਲ ਆਉਣ ਵਾਲੇ ਦਿਨਾਂ ਵਿੱਚ ਉੱਠੇਗਾ ਔਰ ਜ਼ਰੂਰ ਉੱਠੇਗਾ। ਇਹਨੇ ਉਦੋਂ ਨਾ ਗੱਲ ਕੀਤੀ ਜਦੋਂ ਸਿੱਖ ਗੁਰਦੁਆਰਿਆਂ ਦੇ ਉੱਤੇ ਹਮਲੇ ਹੋਏ, ਸਿੱਖਾਂ ਦੇ ਉੱਤੇ ਹਮਲੇ ਹੋਏ, ਉਦੋਂ ਨਾ ਗੱਲ ਕੀਤੀ ਇਹਨੇ। ਇਹਨੇ ਹੁਣ ਨਹੀਂ ਗੱਲ ਕੀਤੀ। ਕੇਜਰੀਵਾਲ ਨੇ ਜੋ ਕੰਮ ਕੀਤੇ ਹੈ ਸਿੱਖਾਂ ਦੇ ਅਗੇਂਸਟ ਹਿੱਤਾਂ ਦੇ, ਉਹਦੇ ਉੱਤੇ ਗੱਲ ਨਹੀਂ ਕਰਦੀ ਇਹ। ਸੂਝਵਾਨ ਹੋਏਗੀ, ਲੇਕਿਨ ਸੂਝਵਾਨਤਾ ਦਿਖਾਈ ਨਹੀਂ ਇਹਨੇ, ਕਿਸ ਵਜ੍ਹਾ ਕਰਕੇ ਇਹਨੂੰ ਪੁੱਛਣਾ ਪਏਗਾ। ਆਉਣ ਵਾਲੀ ਵੀਡੀਓ 'ਚ ਪੁੱਛ ਲਿਓ ਮੈਨੂੰ, ਮੈਂ ਹੀ ਦੱਸ ਦਿਆਂਗਾ।
ਕੇਜਰੀਵਾਲ ਦਾ ਕਿੱਥੇ ਤੁਹਾਨੂੰ ਲੱਗਦਾ ਹੈ ਕਿ ਉਹ ਇਸ ਗੱਲਾਂ ਦੇ ਉੱਤੇ ਗਲਤ ਨੇ, ਆਪਣੇ ਲਏ ਗਏ ਫੈਸਲਿਆਂ ਦੇ ਉੱਤੇ, ਜਾਂ ਜਿੱਥੇ ਕਿਉਂਕਿ ਦਿੱਲੀ ਦੀ ਜਿਹੜੀ ਸ਼ਰਾਬ ਨੀਤੀ ਹੈ, ਕਥਿਤ ਘੁਟਾਲੇ ਦਾ ਇਲਜ਼ਾਮ ਲੱਗਦਾ, ਦੋਸ਼ ਲੱਗਦਾ, ਰੈਗੂਲਰ ਜ਼ਮਾਨਤ ਤਾਂ ਮਿਲੀ ਹੈ, ਪਰ ਨਾਲ ਇਹ ਕਿਹਾ ਗਿਆ ਕਿ ਤੁਸੀਂ ਸਰਕਾਰੀ ਫਾਈਲ ਤੇ ਦਸਤਖਤ ਨਹੀਂ ਕਰ ਸਕਦੇ, ਸਰਕਾਰੀ ਦਫ਼ਤਰ ਨਹੀਂ ਜਾ ਸਕਦੇ, ਇਸ ਕੇਸ ਬਾਰੇ ਸਰਵਜਨਕ ਟਿੱਪਣੀ ਨਹੀਂ ਕਰ ਸਕਦੇ।
ਜੇ ਇਹਦੇ ਉੱਤੇ ਇਹ ਗੱਲ ਕਹੀ ਜਾਏ, ਇਹ ਕੋਰਟ ਦਾ ਮਸਲਾ, ਬੜੀ ਗੱਲ ਕਹੀ ਜਾ ਸਕਦੀ ਹੈ ਕਾਨੂੰਨੀ ਅਧਿਕਾਰਾਂ ਦੇ ਵਿੱਚ ਤੇ ਖੇਤਰ ਦੇ ਵਿੱਚ ਰਹਿ ਕੇ, ਲੇਕਿਨ ਇੱਕ ਚੀਜ਼ ਨਾਲ ਜ਼ਰੂਰ ਵੀ ਹੈ, ਇਹ ਉਹੀ ਕੇਜਰੀਵਾਲ ਹੈ ਜਿਹਨੇ ਪੰਜਾਬ ਦੇ ਪਾਣੀਆਂ ਦੇ ਹਿੱਤ ਵਿੱਚ ਔਰ ਸੁਪਰੀਮ ਕੋਰਟ ਦੇ ਵਿੱਚ ਇਹਨੇ ਐਫੀਡੇਵਿਟ ਦਿੱਤਾ, ਤੇ ਅੱਜ ਕਿਹੜੇ ਮੂੰਹ ਨਾਲ bhagwant mann ਤੇ ਰਾਘਵ ਚੱਢਾ ਜਾਂ ਹੋਰ ਲੋਕ ਜਿਹੜੇ ਨੇ ਉਹ ਹਰਿਆਣਾ ਵਿੱਚ ਪ੍ਰਚਾਰ ਕਰਨ ਤੁਰੇ ਫਿਰਦੇ ਨੇ। ਇਹਨਾਂ ਦੀ ਦੋਗਲੀ ਨੀਤੀ, ਮਾਰੂ ਨੀਤੀ ਜਿਹੜੀ ਹੈ, ਇਹ ਕਿਹੋ ਜਿਹੀ ਹੈ, ਇਹਦੇ ਉੱਤੇ ਸਵਾਲ ਕੌਣ ਕਰੇਗਾ? ਤੁਸੀਂ ਕਰੋਗੇ, ਜਵਾਬ ਵੀ ਲੋਕ ਦੇਣਗੇ ਤੁਹਾਨੂੰ।
ਜੀ, ਇੱਕ ਆਖਰੀ ਟਿੱਪਣੀ ਤੁਹਾਡੇ ਤੋਂ ਲੈਣੀ ਹੈ। ਤੁਸੀਂ ਕਿਹਾ ਕਿ ਸਿੱਖਾਂ ਨੂੰ ਜਦੋਂ ਤਾਂ ਕੋਈ ਚੁੱਭਵੀਂ ਗੱਲ ਕਹਿਣੀ ਹੈ, ਕੋਈ ਕਾਰਵਾਈ ਕਰਨੀ ਹੈ ਸੱਤਾ 'ਚ ਰਹਿ ਕੇ, ਉਦੋਂ ਗੱਲਾਂ ਹੋਰ ਹੁੰਦੀਆਂ ਨੇ, ਚਾਹੇ ਉਹ ਰਾਹੁਲ ਗਾਂਧੀ ਹੈ ਜਾਂ ਫਿਰ ਭਾਜਪਾ ਵਾਲੇ ਨੇ ਜਾਂ aam aadmi party ਵਾਲੇ। ਜਦੋਂ ਲਾਈਮਲਾਈਟ 'ਚ ਆਉਣਾ ਹੈ, ਵਾਹ ਵਾਹ ਖੱਟਣੀ ਆ, ਉਦੋਂ ਸਿੱਖਾਂ ਦਾ ਸਹਾਰਾ ਲੈ ਲਿਆ ਜਾਂਦਾ। ਤੁਹਾਨੂੰ ਲੱਗਦਾ ਕਿ ਜਿਹੜਾ ਅਮਰੀਕਾ 'ਚ ਦਿੱਤਾ ਗਿਆ ਬਿਆਨ ਸੋਚ ਸਮਝ ਕੇ ਦਿੱਤਾ ਗਿਆ ਜਾਂ ਚਿੰਤਾ 'ਚ ਦਿੱਤਾ ਗਿਆ?
ਇਸ ਬਿਆਨ ਦੇ ਉੱਤੇ ਜੇ ਇਹਨੂੰ ਚੰਗੀ ਤਰ੍ਹਾਂ ਚਲਾ ਦਈਓ ਇਸੇ ਵੀਡੀਓ ਵਿੱਚ ਔਰ ਦੱਸ ਦਈਓ ਵੀ ਇਹਦੇ ਵਿੱਚ ਆਪੱਤੀਜਨਕ ਜਿਹੜੀ ਹੈ ਚਰਚਾ, ਵਿਚਾਰ ਵਿਮਰਸ਼ ਜਾਂ ਸੋਚ ਜਾਂ ਪੜਚੋਲ ਜਾਂ ਕ੍ਰਿਟਿਸਿਜ਼ਮ ਕੀ ਹੈ, ਤੇ ਮੇਰਾ ਖਿਆਲ ਨਹੀਂ ਕਿਸੇ ਦੇ ਪੱਲੇ ਕੁਝ ਪਏ। ਜੇ ਕੁਝ ਪੈ ਜੇ ਤੇ ਜ਼ਰੂਰ ਦੱਸਣਾ ਆਪਣੇ ਦਰਸ਼ਕਾਂ ਨੂੰ ਵੀ। ਕੋਈ ਮੇਰੀ ਜਗ੍ਹਾ ਤੇ ਹੋਰ ਵੀ ਕੋਈ ਇੱਦਾਂ ਦੀ ਇੰਟਰਵਿਊ ਦੇ ਸਕਦਾ ਤੁਹਾਡੇ ਚੈਨਲ ਦੇ ਉੱਤੇ। ਔਰ ਚੀਜ਼ ਇਹ ਹੈ, ਤੁਸੀਂ ਬਾਖੂਬੀ ਜਿਹੜੀ ਆਪਣੀ ਗੱਲ ਕਹਿੰਦੇ ਹੋ, ਇਸ ਚੈਨਲ ਦੀ ਜਿਹੜੀ ਚਰਚਾ ਕਰਦੇ ਹੋ ਤੁਸੀਂ, ਇਹ ਚਰਚਾ ਵੀ ਦੇਸ਼ਾਂ ਵਿਦੇਸ਼ਾਂ ਤੱਕ ਜਾਣੀ ਹੈ। ਔਰ ਇੱਕ ਚੀਜ਼ ਜ਼ਰੂਰ ਹੈ, ਸਾਫ਼ ਤੇ ਸਪਸ਼ਟ ਹੈ, ਰਵਨੀਤ ਬਿੱਟੂ ਬੇਅੰਤ ਸਿੰਘ ਦਾ ਪੋਤਾ ਤੇ ਰਾਹੁਲ ਗਾਂਧੀ ਇੰਦਰਾ ਗਾਂਧੀ ਦਾ ਪੋਤਾ। ਜੇ ਉਹਦੀ ਸੋਚ ਤੇ ਇਹਦੀ ਸੋਚ ਨੂੰ ਮਾਪਿਆ ਜਾਏ ਦੋਵਾਂ ਪਾਸੇ ਰੱਖ ਕੇ, ਤੇ ਸੋਚ ਕਿਹਦੀ ਬਿਹਤਰ ਹੋ ਕੇ ਨਿਖਰੀ ਜਾਂ ਨਿਬੜੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵਿਚਾਰ ਚਰਚਾ ਹੋਏਗੀ। ਲੇਕਿਨ ਅਜਿਹੀ ਕੋਈ ਗੱਲ ਰਾਹੁਲ ਗਾਂਧੀ ਦੇ ਬਿਆਨ ਵਿੱਚ ਨਜ਼ਰ ਨਹੀਂ ਆਉਂਦੀ, ਕਿਉਂਕਿ ਉਹਨਾਂ ਨੇ ਇਹ ਗੱਲ ਕਿਸ ਵਜ੍ਹਾ ਕਰਕੇ ਕਹੀ ਹੈ ਤੇ ਬੀਜੇਪੀ ਨੂੰ ਇਹਦੇ ਆਹਤ ਹੋਣ ਦੀ ਕਿਹੜੀ ਗੱਲ ਨਜ਼ਰ ਆ ਗਈ ਸੀ? ਕੀ ਉਹਨਾਂ ਦੇ ਆਪਣੇ ਪਾਪ ਜਿਹੜੇ ਸੀ ਕੰਬਣ ਲੱਗ ਗਏ ਸੀ? ਜਿਵੇਂ ਮੈਂ ਹੁਣੇ ਗੱਲ ਕੀਤੀ ਹੈ ਕਿ ਕਿਤੇ ਕਿਤੇ ਇਹਨਾਂ ਨੇ ਅਤਿਆਚਾਰ ਕੀਤਾ ਤੇ ਕਿਵੇਂ ਕਿਵੇਂ ਕੀਤਾ, ਤੇ ਉਹਦੇ ਉੱਤੇ ਜੇ ਇਹਨਾਂ ਨੂੰ ਇਹ ਆਹਤ ਹੋ ਰਹੀ ਹੈ ਇਹ ਗੱਲ, ਤੇ ਫੇਰ ਇਹਦੇ ਉੱਤੇ ਕੌਣ? ਇੱਕ ਚੀਜ਼ ਇਹ ਆ, ਕਹਿੰਦੇ ਖੂਬ ਹੋਈਆਂ ਕੋਸ਼ਿਸ਼ਾਂ ਮੇਰੇ ਮਿਟਾਉਣ ਦੇ ਲਈ, ਮਰ ਗਏ ਨੇ ਉਹ ਜੋ ਉੱਠੇ ਸਨ ਦਬਾਉਣ ਦੇ ਲਈ।
ਬਹੁਤ ਸ਼ੁਕਰੀਆ ਜੀ।
ਇੱਕ ਗੱਲ ਹੋਰ ਵੀ ਹੈ, ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣੇ ਚੌਣੇ ਹੋਏ। ਕਿਉਂ ਸਿੱਖਾਂ ਉੱਤੇ ਜਿਹੜੇ ਅਟੈਕ ਨੇ ਹੋ ਰਹੇ ਨੇ ਔਰ ਇਸ ਦੇ ਉੱਤੇ ਸਮੇਂ ਦੀ ਸਰਕਾਰ ਨੱਥ ਨਹੀਂ ਪਾ ਸਕਦੀ, ਭਾਵੇਂ ਕੋਈ ਵੀ ਹੋਵੇ। ਉੱਨੀ ਸੌ ਸੰਤਾਲੀ ਤੋਂ ਲੱਗ ਕੇ ਅੱਜ ਤੱਕ ਸਾਰਿਆਂ ਨੇ ਸਿੱਖਾਂ ਦਾ ਘਾਣ ਕਰਨ ਦਾ ਯਤਨ ਕੀਤਾ ਔਰ ਸਾਰਿਆਂ ਨੇ ਸਿੱਖਾਂ ਨੂੰ ਆਪਣੇ ਹਿੱਤਾਂ ਦੀ ਖਾਤਰ ਵਰਤਣ ਦਾ ਯਤਨ ਕੀਤਾ। ਇਹ ਇੱਕ ਨਿਰਾਸ਼ਾਜਨਕ ਆਲਮ ਜਿਹੜਾ ਸਿੱਖ ਲੀਡਰਾਂ ਨੇ ਉੱਨੀ ਸੌ ਸੰਤਾਲੀ 'ਚ ਨਹੀਂ ਚਿਤਵਿਆ ਸੀ, ਉਹ ਹੋਇਆ। ਤੇ ਉੱਨੀ ਸੌ ਉਣੰਜਾ ਦੇ ਵਿੱਚ, ਅਕਤੂਬਰ ਉੱਨੀ ਸੌ ਉਣੰਜਾ ਦੇ ਵਿੱਚ ਸਿੱਖਾਂ ਨੂੰ ਉਹਨਾਂ ਦੀਆਂ ਨੜਿਨਵੇਂ ਪਰਸੈਂਟ ਕੁਰਬਾਨੀਆਂ ਦੇ ਇਵਜ਼ ਵਿੱਚ ਜਰਾਇਮ ਪੇਸ਼ਾ ਕੌਮ ਕਰਾਰ ਦੇ ਦਿੱਤਾ ਗਿਆ। ਲਾਹਨਤ ਇਹੋ ਜਿਹੇ ਦੇਸ਼ ਦੇ ਪੋਲੀਟੀਸ਼ੀਅਨਸ ਨੂੰ ਤੇ ਸਰਕਾਰਾਂ ਨੂੰ।
ਜੀ, ਬਹੁਤ ਸ਼ੁਕਰੀਆ ਜੀ। ਬੜੇ ਤਿੱਖੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਆਪਣੇ ਵਿਚਾਰ ਰੱਖੇ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ, ਉਹਨਾਂ ਦੇ ਵਿਚਾਰ ਨੂੰ ਲੈ ਕੇ ਤੁਹਾਡਾ ਕੀ ਮੰਨਣਾ, ਕੀ ਸੋਚਣਾ, ਆਪਣੇ ਆਪਣੀ ਤੁਸੀਂ ਵੀ ਸਹਿਮਤੀ ਜਾਂ ਅਸਹਿਮਤੀ ਦੇ ਸਕਦੇ ਹੋ ਕਮੈਂਟ ਬਾਕਸ ਦੇ ਜ਼ਰੀਏ। ਫਿਲਹਾਲ ਇਸ ਮੁਲਾਕਾਤ ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.